ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ, ਜਿਨ੍ਹਾਂ ਦੀ ਸੁਰੱਖਿਆ ਤੇ ਹਾਈ ਕੋਰਟ ਦੀ ਸਖਤੀ ਨਜ਼ਰ ਆਈ ਹੈ। ਦਰਅਸਲ ਪੰਜਾਬ ਸਰਕਾਰ ਨੂੰ ਕੱਲ ਸਵੇਰੇ ਹੀ ਜੋ ਜਵਾਬ ਦਾਖਲ ਕਰਨ ਦੇ ਹੁਕਮ ਜਾਰੀ ਕੀਤੇ, ਕਿਹਾ ਕਿ ਸੰਬੰਧਿਤ ਆਈਜੀ ਤੇ ਨਾਭਾ ਜੇਲ੍ਹ ਸੁਪਰਡੈਂਟ ਤੋਂ ਜਾਣਕਾਰੀ ਲੈ ਕੇ ਸਾਨੂੰ ਵੀ ਦੱਸੋ। ਕੱਲ ਸਵੇਰੇ ਸਭ ਤੋਂ ਪਹਿਲਾਂ ਜੋ ਕਿ ਇਹ ਕੇਸ ਸੁਣਿਆ ਜਾਵੇਗਾ, ਹਾਈ ਕੋਰਟ ਦੇ ਵੱਲੋਂ ਜ਼ਿਕਰ ਕੀਤਾ ਗਿਆ। ਮਜੀਠੀਆ ਦੇ ਵਕੀਲ ਨੇ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਦਾ ਹਵਾਲਾ ਦਿੱਤਾ। ਰਿਪੋਰਟ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਜਾਨ ਨੂੰ ਖਤਰਾ ਦੱਸਿਆ ਸੀ। ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਬਿਕਰਮ ਸਿੰਘ ਮਜੀਠੀਆ। ਤਾਂ ਸੰਬੰਧਿਤ ਆਈਜੀ ਤੇ ਨਾਭਾ ਜੇਲ੍ਹ ਸੁਪਰਡੈਂਟ ਤੋਂ ਜਾਣਕਾਰੀ ਲੈ ਕੇ ਸਾਨੂੰ ਵੀ ਦਿਓ। ਸਭ ਤੋਂ ਪਹਿਲਾਂ ਇਹ ਕੇਸ ਸੁਣਿਆ ਜਾਵੇਗਾ, ਹਾਈ ਕੋਰਟ ਦੇ ਵੱਲੋਂ ਇਸ ਗੱਲ ਦਾ ਜੋ ਕਿ ਜ਼ਿਕਰ ਕੀਤਾ ਗਿਆ। ਅੰਦਾਜ਼ ਦੇ ਕਿ ਮਜੀਠੀਆ ਦੇ ਵਕੀਲ ਨੇ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਦਾ ਹਵਾਲਾ ਦਿੱਤਾ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਹਾਈ ਕੋਰਟ ਦੀ ਇਹ ਸਖਤੀ ਨਜ਼ਰ ਆਈ ਹੈ। ਤਾਂ ਰਿਪੋਰਟ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਜਾਨ ਨੂੰ ਖਤਰਾ ਦੱਸਿਆ ਸੀ, ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਦੱਸਿਆ ਸੀ। ਬਿਕਰਮ ਸਿੰਘ ਮਜੀਠੀਆ ਜੋ ਕਿ ਇਸ ਵਕਤ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਤੇ ਹੁਣ ਹਾਈ ਕੋਰਟ ਵੀ ਕਿਤੇ ਨਾ ਕਿਤੇ ਸਖਤ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਦੇ ਵੱਲੋਂ ਸਾਫ਼ ਤੌਰ ਤੇ ਕਈ ਗੱਲਾਂ ਦਾ ਜ਼ਿਕਰ ਕੀਤਾ ਗਿਆ। ਪੰਜਾਬ ਸਰਕਾਰ ਨੂੰ ਅੱਜ ਜਵਾਬ ਦਾਖਲ ਕਰਨ ਦੇ ਹੁਕਮ ਜਾਰੀ ਹਾਈ ਕੋਰਟ ਦੇ ਵੱਲੋਂ ਕਰ ਦਿੱਤੇ ਗਏ ਹੈ ਤੇ ਉੱਥੇ ਹੀ ਇਹ ਵੀ ਕਿਹਾ ਹੈ ਕਿ ਸੰਬੰਧਿਤ ਆਈਜੀ ਤੇ ਨਾਭਾ ਜੇਲ੍ਹ ਸੁਪਰਡੈਂਟ ਤੋਂ ਜਾਣਕਾਰੀ ਲੈ ਕੇ ਸਾਨੂੰ ਵੀ ਦੱਸੋ।
ਮਾਣਿਕ ਗੋਇਲ ਤੇ ਬਾਕੀ ਤਿੰਨ ਪੱਤਰਕਾਰ ਜਿਨ੍ਹਾਂ ਦੇ ਖਿਲਾਫ ਇੱਕ ਪਰਚਾ ਦਰਜ ਕੀਤਾ ਸੀਗਾ ਕਿ ਮਾਣਿਕ ਗੋਇਲ ਨੇ ਇੱਕ ਟਵੀਟ ਕੀਤਾ ਸੀਗਾ ਕਿ ਭਗਵੰਤ ਮਾਨ ਦੀ ਗੈਰ ਗੈਰ ਮੌਜੂਦਗੀ ਵਿੱਚ ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਐਜ਼ ਅ ਸੀਐਮ ਕੌਣ ਚਲਾ ਰਿਹਾ ਹੈਗਾ। ਇਸ ਪੂਰੇ ਮਾਮਲੇ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ ਹੈ। ਮਾਣਿਕ ਗੋਇਲ ਤੇ ਬਾਕੀਆਂ ਨੇ ਹਾਈ ਕੋਰਟ 'ਚ ਪਟੀਸ਼ਨ ਪਾ ਕੇ ਇਹ ਪਰਚਾ ਰੱਦ ਕਰਨ ਦੀ ਮੰਗ ਕੀਤੀ ਸੀ। ਅੱਜ ਹਾਈ ਕੋਰਟ ਤੋਂ ਬਹੁਤ ਵੱਡੀ ਰਾਹਤ ਮਿਲੀ ਹੈ। ਅਸੀਂ ਗੱਲ ਕਰਦੇ ਹਾਂ senior advocate R S Bains, ਜੋ ਕਿ ਮਾਣਿਕ ਗੋਇਲ ਦੇ ਐਡਵੋਕੇਟ ਨੇ। ਜੀ ਬੈਂਸ ਸਾਹਿਬ,
ਹਾਂ, ਆਰਡੀਨਰਲੀ ਹਾਈ ਕੋਰਟ ਬਹੁਤ ਘੱਟ ਕੇਸਾਂ ਵਿੱਚ ਇਨਵੈਸਟੀਗੇਸ਼ਨ ਨੂੰ ਰੋਕਦੇ ਨੇ, ਬਟ ਉਹਨਾਂ ਨੇ ਇਸ ਕੇਸ ਵਿੱਚ ਰੋਕ ਦਿੱਤਾ ਤੇ ਕਿਉਂਕਿ ਫਰੀਡਮ ਆਫ ਪ੍ਰੈਸ ਦਾ ਸਵਾਲ ਸੀ ਤੇ ਨਾਲੇ ਜਿਹੜੀ ਆਫੈਂਸ ਐਫ ਆਈ ਆਰ ਦੇ ਚੋਂ ਕਹਿ ਰਹੇ ਸੀ, ਸੈਕਸ਼ਨ ਲਾਇਆ ਸੀ, ਉਹ ਆਫੈਂਸ ਕਿਸੇ ਵੀ ਤਰੀਕੇ ਨਾਲ ਬਣਦੀ ਨਹੀਂ ਸੀ। ਤੇ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਆਬਜ਼ਰਵ ਕੀਤਾ ਹੋਇਆ। ਅਸੀਂ ਆਰਡਰ ਤਾਂ ਨਹੀਂ ਪੜ੍ਹਿਆ, ਬਟ ਓਰਲ ਆਰਡਰ ਲਿਖਾਇਆ ਹੈ, ਉਹਦੇ ਵਿੱਚ ਕਾਫੀ ਡਿਟੇਲਸ ਉਹਨਾਂ ਨੇ ਮੈਂਸ਼ਨ ਕੀਤੀਆਂ ਹੈ।
ਕਿਉਂਕਿ ਜਿਵੇਂ ਹਾਈ ਕੋਰਟ ਨੇ ਅੱਜ ਆਬਜ਼ਰਵੇਸ਼ਨ ਦਿੱਤੀ ਹੈ ਪੂਰੀ ਪਟੀਸ਼ਨ ਉੱਤੇ, ਪੰਜਾਬ ਸਰਕਾਰ ਨੂੰ ਕੋਈ ਫਟਕਾਰ ਵੀ ਲਾਈ ਹੈ, ਕਈ ਝਾੜਾਂ ਵੀ ਲਾਈਆਂ, ਕੁਝ ਨਸੀਹਤਾਂ ਵੀ ਦਿੱਤੀਆਂ ਨੇ ਕਿ ਤੁਸੀਂ ਆਪਣਾ ਕ੍ਰਿਟਿਸਿਜ਼ਮ ਕਿਉਂ ਨਹੀਂ ਸੁਣ ਸਕਦੇ। ਜੇ ਕੋਈ ਕ੍ਰਿਟਿਸਾਈਜ਼ ਕਰ ਰਿਹਾ, ਜੇ ਕੋਈ ਸਵਾਲ ਪੁੱਛ ਰਿਹਾ, ਤੁਸੀਂ ਉਹਦਾ ਜਵਾਬ ਦਿਓ, ਲੇਕਿਨ ਤੁਸੀਂ ਉਹਨਾਂ ਤੇ ਪੁਲਿਸ ਰਾਜ ਬਣਾ ਕੇ ਪਰਚੇ ਦਰਜ ਕਰੀ ਜਾ ਰਹੇ।
ਤੁਸੀਂ ਸਿੰਪਲੀ ਦੱਸ ਦਿੰਦੇ ਕਿ ਜੀ ਇਹ ਕਿਹਨੇ ਇਸਤੇਮਾਲ ਕੀਤਾ, ਇੰਨਾ ਇਹਦਾ ਖਰਚਾ ਹੈ ਤੇ ਇਹਦਾ ਕੋਈ ਦੁਰਉਪਯੋਗ ਨਹੀਂ ਹੋਇਆ, ਤਾਂ ਪਬਲਿਕ ਸੈਟੀਸਫਾਈ ਹੋ ਜਾਂਦੀ। ਬਟ ਉਹਨਾਂ ਨੇ ਤਾਂ ਬਹੁਤ ਗਲਤ ਤਰੀਕੇ ਨਾਲ ਬੜੀਆਂ ਅਜੀਬ ਗੱਲਾਂ ਕੀਤੀਆਂ ਕਿ ਇਹਦੇ ਨਾਲ ਪਬਲਿਕ ਇਨਸਟੀਗੇਸ਼ਨ ਹੋ ਜਾਏਗੀ, ਪੁਰਾਣੇ ਓਲਡ ਡੇਜ਼ ਆਫ ਐਟੀਜ਼ ਵਾਪਸ ਆ ਜਾਣਗੇ, ਇਹ ਤਾਂ ਮਜ਼ਦੂਰਾਂ ਨੂੰ ਬਾਹਰ ਭੇਜਣਾ ਚਾਹੁੰਦੇ ਨੇ, ਵੀ ਜਿਹਦਾ ਕੋਈ ਲੈਣਾ ਦੇਣਾ ਨਹੀਂ ਹੈ ਕੰਪਲੀਟ ਕੇਸ ਨਾਲ, ਨਾ ਹੀ ਉਹ ਪਾਰਟ ਆਫ ਐਫ ਆਈ ਆਰ ਹੈ। ਇਹੋ ਜਿਹੇ ਅਬਸਰਡ ਆਰਗੂਮੈਂਟਸ ਦਿੱਤੀਆਂ ਗਈਆਂ ਕੋਰਟ ਵਿੱਚ ਔਰ ਐਕਚੁਅਲੀ ਐਵੇਂ ਡਰ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ, ਮਗਰ ਦਾ ਬੈਂਚ ਵਾਸ clear ਕਿ ਤੁਸੀਂ ਲਾਅ ਦੇ ਮੁਤਾਬਿਕ ਹੀ ਬਹਿਸ ਕਰੋ ਔਰ ਲਾਅ ਦੇ ਮੁਤਾਬਿਕ ਦੱਸੋ ਕਿ ਆਫੈਂਸ ਬਣਦੀ ਹੈ ਕਿ ਨਹੀਂ ਬਣਦੀ, ਤੇ ਅਕੋਰਡਿੰਗਲੀ ਉਹਨਾਂ ਨੇ ਫਿਰ ਆਰਡਰ ਪਾਸ ਕੀਤਾ।
ਤੇ ਹੁਣ ਹਾਈ ਕੋਰਟ ਨੇ ਐਫ ਆਈ ਆਰ ਤੇ ਫਰਦਰ ਕਿਸੇ ਵੀ ਕਿਸਮ ਦੀ ਕਾਰਵਾਈ ਤੇ ਰੋਕ ਲਾਤੀ ਹੈ। ਕਾਰਵਾਈ ਤੇ ਕਦੋਂ ਤੱਕ ਰੋਕ ਹੈ? ਪੰਜਾਬ ਸਰਕਾਰ ਨੋਟਿਸ ਜਾਰੀ ਕਰਕੇ ਜਵਾਬ ਵੀ ਮੰਗਿਆ ਹੈ।
ਹਾਂਜੀ, ਅਗਲੇ ਤਰੀਕ ਤੱਕ ਜੀ, ਅਗਲੇ ਤਰੀਕ ਤੱਕ, ਤੇਈ ਫਰਵਰੀ ਜਿਹੜੀ ਵੀ ਤਰੀਕ ਹੈ।
ਸ਼ੁਕਰੀਆ ਬਸ। ਤੇ ਹਾਈ ਕੋਰਟ ਨੇ ਹੁਣ ਮਾਣਿਕ ਗੋਇਲ ਤੇ ਬਾਕੀ ਜਿਹੜੇ ਚਾਰ ਪੱਤਰਕਾਰ ਨੇ, ਹਾਲਾਂਕਿ ਇਹਦੇ ਵਿੱਚ ਦਸ ਪੱਤਰਕਾਰ ਲੋਕਾਂ ਨੂੰ ਦੋਸ਼ੀ ਬਣਾਇਆ ਗਿਆ ਤੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ, ਚਾਰ ਜਣੇ ਹਾਈ ਕੋਰਟ 'ਚ ਆਏ ਸੀ। ਤੇ ਇਸ
ਜੋ ਕਿ ਇਹ ਕੇਸ ਸੁਣਿਆ ਜਾਵੇਗਾ, ਹਾਈ ਕੋਰਟ ਦੇ ਵੱਲੋਂ ਜ਼ਿਕਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਜੋ ਕਿ ਇਸ ਵਕਤ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਹੈ, ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਉਹਨਾਂ ਦੀ ਜਾਨ ਨੂੰ ਖਤਰਾ ਹੈ, ਜਿਸ ਤੋਂ ਬਾਅਦ ਹਾਈ ਕੋਰਟ ਦੀ ਸਖਤੀ ਜੋ ਕਿ ਨਜ਼ਰ ਆਈ ਹੈ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਪ੍ਰੀਤ ਮਹਿਤਾ ਸਾਡੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪ੍ਰੀਤ, ਜੋ ਕਿ ਬਿਕਰਮ ਸਿੰਘ ਮਜੀਠੀਆ ਨੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਇਸ ਵਕਤ ਬੰਦ ਹੈ, ਤਾਂ ਕਿਸ ਤਰੀਕੇ ਦੇ ਨਾਲ ਇਸ ਪੂਰੇ ਮਾਮਲੇ ਨੂੰ ਜੋ ਕਿ ਕੋਰਟ ਦੇ ਵਿੱਚ ਰੱਖਿਆ ਗਿਆ, ਕਿਸ ਤਰੀਕੇ ਦਾ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ ਹੈ ਤੇ ਕਿਸ ਤਰੀਕੇ ਦੇ ਜਵਾਬ ਜੋ ਕਿ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਤੋਂ ਮੰਗੇ ਗਏ ਹੈ?
ਦੇਖੋ, ਜਿਹੜਾ ਖਤਰਾ ਦੱਸਿਆ ਗਿਆ ਉਹ ਜਿਹੜਾ ਏਡੀਜੀਪੀ ਏਡੀਜੀਪੀ ਇੰਟੈਲੀਜੈਂਸ ਦਾ ਜਿਹੜਾ ਲੈਟਰ ਸੀਗਾ ਉਹੀ ਹੈਗਾ, ਜਿਹੜਾ ਕਿ ਅਸਲ 'ਚ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੇਸ ਹੈਗਾ ਕਾਫੀ ਪੁਰਾਣਾ ਹੈਗਾ। ਪਿਛਲੇ ਸਾਲ ਅਪ੍ਰੈਲ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਵਾਪਸ ਲਈ ਸੀ, ਜ਼ੈਡ ਪਲੱਸ ਸਿਕਿਉਰਿਟੀ ਕਵਰ ਹਟਾਇਆ ਗਿਆ ਸੀ, ਉਹਨੇ ਸਿਕਿਉਰਿਟੀ ਘਟਾਈ ਗਈ ਸੀ। ਉਸ ਵੇਲੇ ਬਿਕਰਮ ਸਿੰਘ ਮਜੀਠੀਆ ਨੇ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ ਕਿ ਉਹਨਾਂ ਦੇ ਕਾਫੀ ਖਤਰਾ ਹੈਗਾ ਟੈਰਰਿਸਟ ਆਰਗੇਨਾਈਜੇਸ਼ਨ ਤੋਂ, ਇਸ ਕਰਕੇ ਉਹਨਾਂ ਦੀ ਸੁਰੱਖਿਆ ਬਹਾਲ ਕੀਤੀ ਜਾਵੇ। ਉਹਦੇ ਪੰਜਾਬ ਸਰਕਾਰ ਨੋਟਿਸ ਵੀ ਹੋਇਆ ਸੀ, ਜਵਾਬ ਤਲਬੀ ਹੋਈ ਸੀ, ਲੇਕਿਨ ਇਸ ਦੌਰਾਨ ਪੱਚੀ ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਅਰੈਸਟ ਕਰ ਲਿੱਤਾ ਜਾਂਦਾ ਡਿਸਪ੍ਰੋਪੋਰਸ਼ਨੇਟ ਐਸੈਟ ਵਾਲੇ ਕੇਸ 'ਚ। ਇਸ ਕਰਕੇ ਇਹ ਜਿਹੜਾ ਕੇਸ ਹੈ ਉਹਦੀ ਹੀਅਰਿੰਗ ਸਟਾਲ ਹੋ ਗਈ ਸੀ, ਕਿਤੇ ਨਾ ਕਿਤੇ ਰੁਕ ਗਈ ਸੀਗੀ। ਇਹ ਲਗਾਤਾਰ ਚੱਲਦਾ ਰਿਹਾ ਸੀਗਾ, ਲੇਕਿਨ ਇਹਦੇ ਤੇ ਹੀਅਰਿੰਗ ਨਹੀਂ ਹੋ ਰਹੀ ਸੀ। ਲੇਕਿਨ ਕੱਲ ਜਦੋਂ ਇਸ ਕੇਸ ਦੀ ਹੀਅਰਿੰਗ ਹੋਈ ਤਾਂ ਉਸ ਵੇਲੇ ਬਿਕਰਮ ਮਜੀਠੀਆ ਦੇ ਜਿਹੜੇ ਐਡਵੋਕੇਟ ਹੈਗੇ ਨੇ ਡੀਐਸਓ, ਉਹਨਾਂ ਨੇ ਕੋਰਟ ਨੂੰ ਦੱਸਿਆ ਕਿ ਏਡੀਜੀਪੀ ਇੰਟੈਲੀਜੈਂਸ ਦਾ ਇੱਕ ਲੈਟਰ ਆਇਆ ਸਾਹਮਣੇ, ਜਿਹਦੇ ਵਿੱਚ ਪਤਾ ਚੱਲਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਆਤੰਕੀ ਸੰਗਠਨਾਂ ਤੋਂ ਖਤਰਾ ਹੈਗਾ ਜਾਨ 'ਚ। ਹਾਲਾਂਕਿ ਉਹ ਜੇਲ੍ਹ 'ਚ ਹੈਗੇ ਨੇ, ਲੇਕਿਨ ਉਹਨਾਂ ਦੀ ਜਾਨ ਤੇ ਖਤਰਾ ਹੈਗਾ। ਤੇ ਜਦੋਂ ਇਹ ਲੈਟਰ ਪਲੇਸ ਔਨ ਰਿਕਾਰਡ ਕੀਤਾ ਗਿਆ ਔਰ ਕੋਰਟ ਨੂੰ ਕਿਹਾ ਕਿ ਅਸੀਂ ਐਫੀਡੇਵਿਟ ਫਾਈਲ ਕਰਾਂਗੇ ਪੂਰਾ ਦਾ ਪੂਰਾ ਡਿਟੇਲ, ਜਿਹਦੇ ਵਿੱਚ ਕੋਰਟ ਨੇ ਕਿਹਾ ਕਿ ਕਾਫੀ ਸੀਰੀਅਸ ਇਸ਼ੂ ਹੈ, ਇਸ ਕਰਕੇ ਕੰਸਰਨਡ ਆਈਜੀ ਤੇ nabhajail ਸੁਪਰਡੈਂਟ, ਜਿੱਥੇ ਕਿ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਕਸਟਡੀ 'ਚ ਹੈਗੇ ਨੇ, ਤੇ ਉਹਨਾਂ ਤੋਂ ਇੰਸਟਰਕਸ਼ਨ ਲੈ ਕੇ ਪੰਜਾਬ ਦੇ ਸਰਕਾਰੀ ਵਕੀਲ ਨੂੰ ਕਿਹਾ ਕਿ ਤੁਸੀਂ ਕੱਲ ਕੋਰਟ ਨੂੰ ਦੱਸੋ, ਇਹ ਬਹੁਤ ਇੰਪੋਰਟੈਂਟ ਇਸ਼ੂ ਹੈ। ਇਸ ਕਰਕੇ ਨਾਲ ਇਹ ਵੀ ਕਹਤਾ ਹੈ ਕਿ ਅੱਜ ਜਿਹੜੇ ਅਰਜੈਂਟ ਕੇਸਿਸ ਹੋ ਜਾਣਗੇ ਖਤਮ, ਉਹ ਤੋਂ ਬਾਅਦ ਸਭ ਤੋਂ ਪਹਿਲਾਂ ਇਹੀ ਕੇਸ ਹੀ ਬਿਕਰਮ ਸਿੰਘ ਮਜੀਠੀਆ ਦਾ ਸੁਣਿਆ ਜਾਏਗਾ। ਨਾ ਕਿ ਸਭ ਤੋਂ ਪਹਿਲਾ ਕੇਸ ਸੁਣਿਆ ਜਾਏਗਾ, ਬਲਕਿ ਅਰਜੈਂਟ ਕੇਸਿਸ ਤੋਂ ਬਾਅਦ ਸਭ ਤੋਂ ਪਹਿਲਾ ਕੇਸ ਇਹ ਸੁਣਿਆ ਜਾਏਗਾ। ਹੁਣ ਅੱਜ ਪੰਜਾਬ ਸਰਕਾਰ ਇਹ ਕੀ ਜਵਾਬ ਦਿੰਦੀ ਹੈ, ਕੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਨੇ, ਕਿਉਂਕਿ ਜਿਸ ਤਰੀਕੇ ਦਾ ਥ੍ਰੈਟ ਲੈਟਰ ਆਇਆ ਸਾਹਮਣੇ, ਉਹ ਤੋਂ ਬਾਅਦ ਪੂਰੇ ਸੁਰੱਖਿਆ ਦਾ ਇੰਤਜ਼ਾਮ ਕੀ ਬਿਕਰਮ ਸਿੰਘ ਮਜੀਠੀਆ ਵਾਸਤੇ ਕੀਤੇ ਗਏ, ਉਹ ਅੱਜ ਪੰਜਾਬ ਸਰਕਾਰ ਹਾਈ ਕੋਰਟ 'ਚ ਦੱਸੇਗੀ ਜੀ।
ਤਾਂ ਬਿਲਕੁਲ ਪ੍ਰੀਤ, ਖਾਸ ਤੌਰ ਤੇ ਜਿਸ ਹਿਸਾਬ ਦੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜੋ ਕਿ ਪੰਜਾਬ ਸਰਕਾਰ ਤੋਂ ਇਹ ਜਵਾਬ ਮੰਗਿਆ ਗਿਆ, ਕਿਸ ਤਰੀਕੇ ਦੇ ਨਾਲ ਜੋ ਕਿ ਤਾੜਨਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਦੇ ਲਈ ਕੀਤੀ ਗਈ ਹੈ?
ਦੇਖੋ, ਇਹਨੂੰ ਤਾੜਨਾ ਨਹੀਂ ਕਹਿ ਸਕਦੇ, ਇੱਕ ਇਨਫੋਰਮੇਸ਼ਨ ਮੰਗੀ ਗਈ ਹੈ। ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਐਡਵੋਕੇਟ ਆ, ਉਹਨਾਂ ਨੇ ਜਦੋਂ ਦੱਸਿਆ ਕਿ ਇਹ ਕਾਫੀ ਸੀਰੀਅਸ ਇਸ਼ੂ ਹੈ, ਥ੍ਰੈਟ ਲੈਟਰ ਇੱਕ ਏਡੀਜੀਪੀ ਪ੍ਰਿਜ਼ਨਸ ਨੇ ਕੰਸਰਨ ਜਤਾਇਆ, ਜਿਹੜਾ ਕਿ ਸਾਹਮਣੇ ਆਇਆ, ਪਿਛਲੇ ਹਫ਼ਤੇ ਹੀ ਆਇਆ ਸੀਗਾ, ਤੇ ਇਸ ਕਰਕੇ ਇਹ highcourt ਨੇ ਪੰਜਾਬ ਸਰਕਾਰ ਤੋਂ ਪੁੱਛਿਆ ਕਿ ਤੁਸੀਂ ਇਹ ਦੱਸੋ ਕਿ ਕੀ ਅਰੇਂਜਮੈਂਟ ਨੇ, ਕੀ ਇੰਸਟਰਕਸ਼ਨਸ ਹੈਗੀਆਂ ਨੇ, ਤੁਸੀਂ ਲੈ ਕੇ ਆਓ ਤਾਂ ਕਿ ਫਰਦਰ ਕੋਈ ਡਾਇਰੈਕਸ਼ਨ ਜੇ ਲੋੜ ਪਏਗੀ ਤਾਂ ਦਿੱਤੀ ਜਾ ਸਕਦੀ ਹੈ। ਇਹਦੇ ਵਿੱਚ ਹਜੇ ਫਿਲਹਾਲ ਕੋਈ ਤਾੜਨਾ ਨਹੀਂ ਹੈ, ਸਿਰਫ ਡਾਇਰੈਕਸ਼ਨ ਹੈਗੀ ਹੈ ਪੰਜਾਬ ਸਰਕਾਰ ਨੂੰ, ਜਾਣਕਾਰੀ highcourt ਨੇ ਮੰਗੀ ਹੈ ਜੀ।
ਠੀਕ ਹੈ ਪ੍ਰੀਤ, ਨਜ਼ਰ ਬਣਾ ਕੇ ਰੱਖੋ, ਅਪਡੇਟ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ highcourt ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਸੰਬੰਧਿਤ ਆਈਜੀ ਤੇ nabhajail ਸੁਪਰਡੈਂਟ ਤੋਂ ਜਾਣਕਾਰੀ ਲੈ ਕੇ ਇਸ ਬਾਬਤ ਜਾਣਕਾਰੀ ਦਿੱਤੀ ਜਾਵੇ। ਮਜੀਠੀਆ ਦੇ ਵਕੀਲ ਨੇ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਦਾ ਹਾਲਾਂਕਿ ਹਵਾਲਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਤੋਂ ਜੋ ਕਿ ਜਵਾਬ ਮੰਗਿਆ ਗਿਆ, ਰਿਪੋਰਟ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਜੋ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਦੱਸਿਆ।